ਸਰੀਰ ਦੇ ਵਿੱਚ ਡਾਕਟਰ ਕਹਿੰਦੇ ਤਾਕਤ ਇੰਨੀ ਹੈ ਕਿ ਅਸੀਂ ਜਦੋਂ ਸਰੀਰ ਜ਼ੋਰ ਮਾਰਦਾ ਨਾ ਤੇਰਾ ਅੰਦਰੋਂ, ਤਾਂ ਬੜਾ ਕੁਝ ਫਟ ਜਾਂਦਾ ਅੰਦਰ। ਤੇ ਅਸੀਂ ਤੇਰਾ ਆਪਰੇਸ਼ਨ ਕਰਦੇ ਕਰਦੇ ਸਾਨੂੰ ਥੱਕ ਗਏ ਆ, ਤੂੰ ਦੱਸ ਵੀ ਖਾਣਾ ਕੀ ਹੈ? ਮੈਂ ਕਿਹਾ ਜੀ ਮੈਂ ਉਹ ਖਾਣਾ ਸਰਬ ਲੋਹ ਦੇ ਭਾਂਡੇ ਦੇ ਵਿੱਚ, ਲੋਹਾ, ਗੁਰੂ ਸਾਹਿਬ ਨੇ ਸਰਬ ਲੋਹ ਦੇ ਸ਼ਸਤਰ ਬਣਾਏ, ਭਾਂਡਾ ਬਣਾਇਆ, ਉਹਦੇ ਵਿੱਚ ਦਾਲ ਮੇਰੀ ਬਣਦੀ ਹੈ, ਉਹ ਮੈਂ ਬਣਾਉਣਾ। ਮੇਰੀ ਹੁਣ ਵਾਈਫ ਉਹ ਨੀਨਾ ਜੀ ਬੜਾ ਮਦਦ ਕਰ ਰਹੇ ਆ, ਉਹ ਇਹੀ ਬਣਾਉਂਦੇ ਨੇ ਕਿ ਮੈਂ ਆਪ ਖਾਣਾ ਖਾਣਾ, ਇਸ ਤੋਂ ਬਗੈਰ ਨਹੀਂ ਖਾਣਾ, ਭਾਵੇਂ ਜੀ ਟੇਬਲ ਤੇ ਜੋ ਮਰਜ਼ੀ ਰੱਖਿਆ ਹੋਵੇ। ਬੱਚੇ ਤਾਂ ਕਈ ਵਾਰੀ ਕਹਿ ਦਿੰਦੇ ਨੇ ਬਰਗਰ ਖਾਣਾ, ਫਲਾਨਾ ਖਾਣਾ, ਮੈਂ ਬਿਲਕੁਲ ਨਹੀਂ ਖਾਣਾ। ਜੇ 1 ਇੰਚ ਵੀ ਤੁਹਾਡਾ ਮਾਸ ਵੱਧ ਗਿਆ ਸਰੀਰ ਦਾ, ਤੇ ਫਿਰ ਬੈਂਤ ਮੇਰੇ ਕੋਲ ਆ, ਛਿਤਰੌਲਾ ਬਹੁਤ ਹੋਊਗਾ, ਕਿਉਂਕਿ ਸਰੀਰ ਛਿਤਰੌਲੇ ਬਗੈਰ ਚੱਲਦਾ ਨਹੀਂ।
ਸਹੀ ਗੱਲ ਹੈ।
ਮੈਂ ਆਪ ਦੇ ਨਾਲ ਕਈ ਵਾਰੀ ਇੰਨਾ ਨਾਰਾਜ਼ ਹੁੰਨਾ ਵੀ ਅੱਜ ਤੂੰ ਕੁਝ ਗਲਤ ਖਾਧਾ, ਤੇ ਮੈਂ ਜਿਮ 'ਚ ਜਾ ਕੇ 2 ਘੰਟੇ ਆਪਦਾ ਸਰੀਰ ਦਾ ਮਾਰ ਮਾਰ ਵੇਟ ਤੇ ਭੱਜ ਭੱਜ ਤੇ ਸੱਤਿਆਨਾਸ ਮਾਰ ਦਿੰਦਾ। ਉਹ ਡਾਕਟਰ ਜਿਹੜੇ ਕਹਿੰਦੇ ਸੀ ਤੇਰੇ ਗੋਡੇ ਖਰਾਬ ਨੇ, ਆਪਰੇਸ਼ਨ ਕਰਾਉਣਾ, ਤੇਰੀ ਪਿੱਠ ਖਰਾਬ ਹੈ, ਤੇਰਾ ਢਿੱਡ ਖਰਾਬ ਹੈ, ਤੂੰ ਐ ਨਾ ਕਰੀਂ, ਤੂੰ ਮਰ ਜਾਏਗਾ, ਫਲਾਨਾ, ਉਹ ਮੇਰੇ ਨਾਲ ਦੇ ਬੁੱਢੇ ਵੀ ਹੋਏ, ਕਈ ਤਾਂ ਚਲੇ ਵੀ ਗਏ। ਪਰ ਗੁਰੂ ਦੀ ਕਿਰਪਾ ਇਹ ਹੈ ਕਿ ਖਾਣ ਪੀਣ ਦੀ ਆਪਾਂ ਗੱਲ ਕਰ ਰਹੇ ਸੀ, ਖਾਣ ਪੀਣਾ ਤੁਹਾਡਾ ਜਿੰਨਾ ਸਾਦਾ ਹੋਊਗਾ, ਆਯੁਰਵੈਦਿਕ ਦੇ ਨਾਲ ਜੁੜਿਆ ਹੋਊਗਾ, ਆ ਫਰੂਟ ਪਏ ਨੇ। ਗੱਲ ਭੁੱਖ ਦੀ ਹੈ। ਕਈ ਵਾਰੀ ਇਸ ਤਰ੍ਹਾਂ ਵੀ ਮੇਰੇ ਤੇ ਟਾਈਮ ਆਇਆ ਬੇਟਾ ਕਿ ਮੈਂ ਨਾ ਰਾਤ ਨੂੰ ਚਾਦਰ ਖਾਣ ਨੂੰ ਦਿਲ ਕਰਦਾ ਵੀ ਖਾ ਲਾਂ ਕੁਛ, ਮੈਂ ਤਾਲਾ ਲਾਉਂਦਾ ਫਰਿੱਜਾਂ ਨੂੰ, ਚਾਬੀਆਂ ਦਿੰਦਾ ਸੈੱਟ, ਕਿਉਂਕਿ ਤੁਸੀਂ ਖੋਲ੍ਹਦੇ ਹੋ, ਤੁਹਾਡੀ ਆਦਤ ਹੈ। ਇਹ ਮਾਈਂਡ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਜਦ ਤੁਸੀਂ ਪਾਠ ਕਰਦੇ ਹੋ, ਜਪਦੇ ਹੋ, ਉਦੋਂ ਵੀ ਇਹ ਕੰਟਰੋਲਡ ਹੋਣਾ ਚਾਹੀਦਾ, ਕੋਸ਼ਿਸ਼ ਕਰਨੀ ਚਾਹੀਦੀ ਹੈ, ਇੱਕਦਮ ਤਾਂ ਹੁੰਦਾ ਨਹੀਂ। ਇਸੇ ਤਰ੍ਹਾਂ ਤੁਹਾਡੀ ਆ ਮੂੰਹ ਹੈ, ਇਹਦੇ ਵਿੱਚ ਉਹੀ ਖਾਓ ਜਿਹੜਾ ਖਾਣੇ ਦਾ ਜ਼ਿਕਰ ਆਪਾਂ ਇਸ ਵਕਤ ਕਰ ਰਹੇ ਹਾਂ। ਔਰ ਮੈਂ ਸਮਝਦਾ ਕਿ ਅਨੇਕ ਰੱਬ ਨੇ ਚੀਜ਼ਾਂ ਪੈਦਾ ਕੀਤੀਆਂ, ਇਹ ਸਿਰਫ ਬਹਾਨੇ ਨੇ। ਸਰੀਰ ਮਿਹਨਤ ਨਾਲ ਬਣਿਆ, ਮਿਹਨਤ ਨਾਲ ਰੋਟੀ ਬਣਦੀ ਹੈ ਸਾਰੀ।
ਬਿਲਕੁਲ।
ਬੜੀ ਮਿਹਨਤ ਕਰਦੀਆਂ ਪੁਰਾਣੀਆਂ ਬਜ਼ੁਰਗਣੀਆਂ, ਤੁਸੀਂ ਸਾਰੇ ਹੈ ਜੀ, ਧੀਆਂ ਭੈਣਾਂ।
ਹਾਂਜੀ।
ਇਹ ਕਰਦੇ ਕਰਦੇ ਇਹ ਫਿਰ ਜਿਹੜਾ ਤੁਸੀਂ ਖਾਓਗੇ ਨਾ ਇੱਕ ਮੂੰਗਫਲੀ ਦਾ ਦਾਣਾ ਵੀ, ਉਹ ਵੀ ਤੁਹਾਨੂੰ ਐ ਲੱਗੂਗਾ ਜਿਵੇਂ ਲੋਹੇ ਦਾ ਬਰਜ ਅੰਦਰ ਚਲਾ ਗਿਆ।
ਬਿਲਕੁਲ।
ਸਭ ਤੋਂ ਅਹਿਮ ਗੱਲ ਯਾਦ ਰੱਖਿਓ, ਸੁਣਿਓ।
ਅੱਜ ਉਹ ਗੱਲਾਂ ਨੇ ਜਿਹੜੀਆਂ ਮੈਂ ਸਮਝਾਉਂਦਾ ਥੱਕ ਗਿਆ। ਅੱਜ ਆਪਣੇ ਪਰਿਵਾਰ ਦਾ ਸਭ ਤੋਂ ਬੜਾ ਬਜ਼ੁਰਗ ਤੇ ਨੌਜਵਾਨ ਤੁਹਾਡੇ ਮੂਹਰੇ ਬੈਠੇ ਨੇ, ਗੱਲ ਸੁਣਨ ਵਾਲੀ।
ਸਭ ਤੋਂ ਗੱਲ ਇਹ ਹੈ ਵੀ ਤੁਹਾਡੇ ਕੋਲ ਤੁਹਾਡੀ ਵਾਈਫ ਖਾਣਾ ਬਣਾ ਕੇ ਲਿਆਈ ਹੈ, ਠੀਕ ਹੈ, ਰੱਖ ਦੇ ਭਾਈ, ਉਹਨੇ ਤੁਹਾਨੂੰ ਪੁੱਛਣਾ ਹੈ ਕਿੱਦਾਂ ਦਾ ਬਣਿਆ, ਠੀਕ ਹੈ, ਬੜਾ ਸਵਾਦ ਹੈ, ਮਿਰਚ ਜ਼ਿਆਦਾ ਪਾਈ ਵੀ, ਹਜ਼ਾਰ ਆਪਾਂ ਨੁਕਸ ਕੱਢਦੇ ਹਾਂ। ਕਦੇ ਉਸ ਜਨਨੀ ਨੂੰ, ਉਸ ਮਾਂ ਨੂੰ, ਉਸ ਆਪਦੀ ਘਰ ਵਾਲੀ ਨੂੰ, ਭੈਣ ਧੀ ਨੂੰ ਹੀ ਨਹੀਂ ਕਿਹਾ ਵੀ ਤੇਰਾ ਲੱਖ ਲੱਖ ਸ਼ੁਕਰ ਹੈ ਮਹਾਰਾਜ ਜੀ, ਤੁਹਾਡੇ ਪੈਰੀਂ ਪੈਣਾ, ਤੁਸੀਂ ਮੈਨੂੰ ਪ੍ਰਸ਼ਾਦਾ ਦਿੱਤਾ।
क्या बात है।